ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਿਸ਼ਤੇ ਸਿਰਫ ਕੁੜੀਆਂ ਦੇ ਨੋਟ ਕਰੋ ਤੁਸੀਂ ਜੀ, ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਸੰਪਰਕ ਕਰਨਾ। ਪਰਿਵਾਰਾਂ ਦਾ ਡਾਟਾ ਲੈਣ ਲਈ ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਦੋ ਸੌ ਪੰਜਾਹ ਨੰਬਰ ਫਾਈਲ, ਜ਼ਿਲ੍ਹਾ ਫਰੀਦਕੋਟ ਤੋਂ ਆ। ਨਾਮ ਕੌਰ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੁੜੀ ਦੀ ਕਾਸਟ ਆ ਜੱਟ ਸਿੱਖ, ਹਾਈਟ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B S C non medical, M S C chemistry, B Ed mathematics science. ਕੁੜੀ ਪ੍ਰਾਈਵੇਟ ਟੀਚਰ ਆ। ਮੰਗ ਮੁੰਡਾ ਐਨ ਆਰ ਆਈ ਹੋਵੇ, ਵੈਸ਼ਨੂ ਹੋਵੇ, ਜ਼ਮੀਨ ਪੰਜ ਕਿੱਲੇ ਤੱਕ ਹੋਵੇ ਜੀ। ਅਗਲਾ ਰਿਸ਼ਤਾ ਆਇਆ ਦੋ ਸੌ ਇਕਵੰਜਾ, ਨਾਮ ਕੌਰ, ਜਨਮ ਮਿਤੀ ਇੱਕ ਛੇ ਉੱਨੀ ਸੌ ਪਚਾਨਵੇਂ, ਕੱਦ ਕੁੜੀ ਦਾ ਪੰਜ ਫੁੱਟ ਤਿੰਨ ਇੰਚ, ਪੜ੍ਹਾਈ G N M nursing, B S C nursing, ਹੁਣ ਨਰਸਿੰਗ ਕਾਲਜ ਵਿੱਚ ਲੈਕਚਰਹਾਰ। ਇੱਕ ਭਰਾ ਡਾਕਟਰ ਅਨਮੈਰਿਡ, ਮਾਤਾ ਪਿਤਾ ਮੁਲਾਜ਼ਮ, ਕਾਸਟ ਰਾਮਦਾਸੀ ਸਿੱਖ, ਸ਼ਹਿਰ ਬਰਨਾਲਾ। ਆਈਲੈਟਸ ਚੋਂ ਸਾਢੇ ਛੇ ਬੈਂਡ। ਵਿਦੇਸ਼ੀ ਜਾਂ ਵਿਦੇਸ਼ ਜਾਣ ਦੇ ਚਾਹਵਾਨ ਸੰਪਰਕ ਕਰ ਸਕਦੇ ਹੋ ਜੀ। ਸੰਗਰੂਰ, ਪਟਿਆਲਾ, ਬਠਿੰਡਾ, ਮਾਨਸਾ, ਲੁਧਿਆਣਾ, ਮੋਗੇ ਨੂੰ ਪਹਿਲ। ਅਗਲਾ ਰਿਸ਼ਤਾ ਆਇਆ ਦੋ ਸੌ ਬਵੰਜਾ, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਕੰਬੋਜ, ਗੋਤ ਆ ਧੰਜੂ, ਹਾਈਟ ਪੰਜ ਤਿੰਨ, ਜਨਮ ਪੱਚੀ ਅੱਠ ਉੱਨੀ ਸੌ ਸਤਾਨਵੇਂ, ਕੰਮ teaching in tuition centre, father ਸਾਹਿਬ ਐਕਸਪਾਇਰ ਨੇ, ਪਰਿਵਾਰ 'ਚ ਮੈਂਬਰ ਮਦਰ ਹਾਊਸਵਾਈਫ ਨੇ ਤੇ ਰਿਸ਼ਤਾ ਵਧੀਆ ਪਰਿਵਾਰ ਤੋਂ ਹੈ ਕੁੜੀ ਦਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਤੇ ਮੁੰਡੇ ਦੀ ਕਾਸਟ ਸਿਰਫ ਕੰਬੋਜ ਸਿੱਖ ਹੋਵੇ, ਵਧੀਆ ਵੈਸ਼ਨੂ ਫੈਮਿਲੀ ਹੋਵੇ, ਜ਼ਮੀਨ ਪੰਜ ਕਿੱਲੇ ਹੋਵੇ ਜੀ, ਵਧੀਆ ਕਾਰੋਬਾਰ ਜਾਂ ਫਿਰ ਆਪਣਾ ਪ੍ਰਾਈਵੇਟ ਜੌਬ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਤਿਹੱਤਰ ਪੰਜ ਸੌ ਅਠਵੰਜਾ ਪੈਂਹਠ ਛੇ ਸੌ ਬਾਹਠ। ਅਗਲਾ ਰਿਸ਼ਤਾ ਹੈ ਜੀ ਦੋ ਸੌ ਇਕਵੰਜਾ ਨੰਬਰ ਫਾਈਲ, ਜ਼ਿਲ੍ਹਾ ਮੋਗੇ ਤੋਂ, ਸਿਟੀਜ਼ਨ ਕੈਨੇਡਾ ਲੜਕੀ, ਸ਼ਰਮਾ ਫੈਮਿਲੀ ਲੜਕੀ ਹੈ, ਕੱਦ ਪੰਜ ਸੱਤ ਇੰਚ ਤੇ ਗੋਤ ਹੈ ਸਹਿਜਪਾਲ, ਪੜ੍ਹਾਈ ਪਲੱਸ ਟੂ ਮੈਡੀਕਲ, ਜਨਮ ਚਾਰ ਇੱਕ ਉੱਨੀ ਸੌ ਸਤਾਨਵੇਂ, ਪਿਤਾ ਰਿਟਾਇਰਡ ਸਬ ਇੰਸਪੈਕਟਰ, ਮਾਤਾ ਘਰੇਲੂ ਔਰਤ, ਮੁੰਡਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਹੋਵੇ, ਵੈਸ਼ਨੂ ਹੋਵੇ, ਕੱਦ ਪੰਜ ਸੱਤ ਇੰਚ ਤੋਂ ਉੱਪਰ ਹੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਤੁਸੀਂ ਸਤਾਨਵੇਂ ਪੂਰਾ ਅੱਠ ਸੌ ਜ਼ੀਰੋ ਇੱਕੀ ਅਠੱਤਰ। ਅਗਲਾ ਰਿਸ਼ਤਾ ਆਇਆ ਦੋ ਸੌ ਬਵੰਜਾ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਚੌਹਾਨ, ਜ਼ਿਲ੍ਹਾ ਬਠਿੰਡਾ, ਉਮਰ ਮਾਰਚ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਪੜ੍ਹਾਈ B S C and M S C fashion designing, ਮੁੰਡਾ ਯੂ ਐਸ ਏ ਪੀਆਰ ਜਾਂ ਫਿਰ ਸਿਟੀਜ਼ਨ ਹੋਵੇ, ਮਾਲਵਾ ਏਰੀਏ ਨੂੰ ਪਹਿਲ ਹੈ ਜੀ। ਅਗਲਾ ਰਿਸ਼ਤਾ ਆਇਆ ਦੋ ਸੌ ਤਰਵੰਜਾ, ਏਰੀਆ ਰੋਪੜ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਉਮਰ ਬਾਰਾਂ ਸੱਤ ਉੱਨੀ ਸੌ ਨੜਿਨਵੇਂ, ਸਟੱਡੀ ਐਮ ਏ, ਹਾਈਟ ਪੰਜ ਫੁੱਟ ਤਿੰਨ ਇੰਚ, ਕੁੜੀ ਵਧੀਆ ਸੋਹਣੀ ਸੁਨੱਖੀ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ। ਮੰਗ ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ। ਇਹ ਸੀ ਘਰੇਲੂ ਕੁੜੀ ਦਾ ਰਿਸ਼ਤਾ ਜੀ ਰੋਪੜ ਜ਼ਿਲ੍ਹੇ ਰੋਪੜ ਤੋਂ। ਅਗਲਾ ਰਿਸ਼ਤਾ ਹੈ ਜੀ ਦੋ ਸੌ ਪਚਵੰਜਾ ਨੰਬਰ ਫਾਈਲ, ਨਾਮ ਕੌਰ, ਪਤਾ ਬਠਿੰਡੇ ਤੋਂ ਰਿਸ਼ਤਾ ਹੈਗਾ। ਪੜ੍ਹਾਈ ਲੜਕੀ ਦੀ M A Punjabi, diploma of elementary education। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ ਕੈਨੇਡਾ। ਕੱਦ ਲੜਕੀ ਦਾ ਪੰਜ ਫੁੱਟ ਤਿੰਨ ਇੰਚ, ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਉਮਰ ਤਿੰਨ ਤਿੰਨ ਉੱਨੀ ਸੌ ਚੁਰਾਨਵੇਂ, ਕੰਮ ਜੌਬ ਇਨ ਐਸ ਜੀ ਪੀ ਸੀ। ਆਸਟ੍ਰੇਲੀਆ ਕੈਨੇਡਾ ਵਿੱਚ ਮੁੰਡਾ ਅੰਮ੍ਰਿਤਧਾਰੀ ਹੋਵੇ ਜਾਂ ਫਿਰ ਸਰਕਾਰੀ ਜੌਬ ਤੇ ਹੋਵੇ। ਅਗਲਾ ਰਿਸ਼ਤਾ ਆਇਆ ਦੋ ਸੌ ਛਪੰਜਾ ਨੰਬਰ, ਨਾਮ ਕੌਰ, ਪਤਾ ਬਰਨਾਲਾ, ਪੜ੍ਹਾਈ B S C non medical, computer engineering diploma। ਭੈਣ ਇੱਕ ਛੋਟੀ ਆ, ਭਰਾ ਕੋਈ ਨਹੀਂ। ਕੱਦ ਪੰਜ ਚਾਰ ਆ, ਕਾਸਟ ਆ ਜੱਟ ਸਿੱਖ, ਗੋਤ ਬਾਜਵਾ, ਉਮਰ ਉੱਨੀ ਸੌ ਨੜਿੰਨਵੇਂ ਆ, ਕੰਮ ਕੈਨੇਡਾ ਪੀਆਰ ਆ ਲੜਕੀ। ਪੰਦਰਾਂ ਕਿੱਲੇ ਜ਼ਮੀਨ ਹੋਵੇ, ਪੰਜ ਫੁੱਟ ਨੌਂ ਇੰਚ ਕੱਦ ਹੋਵੇ, ਕੈਨੇਡਾ ਹੀ ਮੁੰਡਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਦੋ ਸੌ ਸਤਵੰਜਾ, ਨਾਮ ਕੌਰ, ਪਤਾ ਪਟਿਆਲਾ, ਪੜ੍ਹਾਈ ਐਮ ਕਾਮ ਇਨ ਆਸਟ੍ਰੇਲੀਆ, ਭੈਣ ਕੋਈ ਨਹੀਂ, ਭਰਾ ਦੋ, ਇੱਕ ਕੈਨੇਡਾ, ਇੱਕ ਮੈਰਿਡ ਹੈ ਜੀ। ਕੱਦ ਪੰਜ ਦੋ ਆ, ਕਾਸਟ ਪਰਜਾਪਤ ਸਿੱਖ, ਗੋਤ ਆ ਖੰਭ, ਉਮਰ ਇੱਕੀ ਗਿਆਰਾਂ ਉੱਨੀ ਸੌ ਬਾਨਵੇਂ, ਕੰਮ ਆਸਟ੍ਰੇਲੀਆ ਪੀਆਰ, ਨਸ਼ੇ ਤੋਂ ਰਹਿਤ ਸਾਊ ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ। ਇਹ ਲੜਕੀ ਆਸਟ੍ਰੇਲੀਆ 'ਚ ਪੀਆਰ ਹੈ। ਦੋ ਸੌ ਸਤਵੰਜਾ ਨੰਬਰ ਫਾਈਲ ਕਹਿ ਕੇ ਇਹ ਰਿਸ਼ਤਾ ਜਿਹੜਾ ਤੁਸੀਂ ਸਾਡੇ ਤੋਂ ਲੈਣਾਗਾ ਕੁੜੀ ਦਾ ਜੀ। ਅਗਲਾ ਰਿਸ਼ਤਾ ਆਇਆ ਦੋ ਸੌ ਅਠਵੰਜਾ, ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਆ ਜੱਟ ਸਿੱਖ, ਇੱਕ ਘਰੇਲੂ ਰਿਸ਼ਤਾ ਕੁੜੀ ਦਾ, ਗੋਤ ਆ ਸਿੱਧੂ, ਪਿੰਡ ਹੈਗਾ ਕੋਟ ਸ਼ਮੀਰ, ਉਮਰ ਛੱਬੀ ਸਾਲ, ਪੜ੍ਹਾਈ ਬੀਏ ਪਾਸ, ਹਾਈਟ ਪੰਜ ਫੁੱਟ ਪੰਜ ਇੰਚ, ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ, ਕੁੜੀ ਸਿੰਗਲ ਹੈ। ਭਰਾ ਸਰਕਾਰੀ ਜੌਬ ਕਰਦਾ, ਮੁੰਡਾ ਚਾਹੇ ਖੇਤੀਬਾੜੀ ਵਾਲਾ ਹੋਵੇ, ਜ਼ਮੀਨ ਘੱਟੋ ਘੱਟ ਤਿੰਨ ਤੋਂ ਪੰਜ ਕਿੱਲੇ ਦੇ ਵਿਚਕਾਰ ਆਉਂਦੀ ਹੋਵੇ, ਨਸ਼ਾ ਰਹਿਤ ਹੋਵੇ, ਜਾਂਚ ਪੜਤਾਲ ਪਰਿਵਾਰ ਖੁਦ ਕਰੇਗਾ, ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ ਜੀ। ਅਗਲਾ ਰਿਸ਼ਤਾ ਆਇਆ ਦੋ ਸੌ ਉਨਾਹਠ, ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਆ ਰਾਮਗੜੀਆ, ਗੋਤ ਸਰਾਂ, ਉਮਰ ਇੱਕੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਰੰਗ ਸਾਫ਼, ਪੜ੍ਹਾਈ ਬੀਏ ਕੰਪਿਊਟਰ ਰਨਿੰਗ, ਭੈਣ ਇੱਕ। ਮੰਗ ਮੁੰਡਾ ਆਸਟ੍ਰੇਲੀਆ ਜਾਂ ਕਿਸੇ ਹੋਰ ਵਧੀਆ ਕੰਟਰੀ ਵਿੱਚ ਪੀਆਰ ਹੋਵੇ, ਗੁਰਸਿੱਖ ਫੈਮਿਲੀ ਤੋਂ ਹੋਵੇ। ਅਗਲਾ ਰਿਸ਼ਤਾ ਆਇਆ ਦੋ ਸੌ ਸੱਠ, ਨਾਮ ਕੌਰ, ਪਤਾ ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਉਮਰ ਅੱਠ ਤਿੰਨ ਉੱਨੀ ਸੌ ਬਾਨਵੇਂ, ਕੱਦ ਪੰਜ ਤਿੰਨ, ਭਰਾ ਇੱਕ ਕੈਨੇਡਾ ਪੀਆਰ, ਪੜ੍ਹਾਈ ਬੀਏ ਬੀਐਡ ਐਮਏ, ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਕੰਮ ਕੁੜੀ ਪ੍ਰਾਈਵੇਟ ਟੀਚਰ ਆ, ਹੁਣ ਕੈਨੇਡਾ ਵਿੱਚ ਦਸ ਸਾਲ ਤੋਂ ਟੂਰਿਸਟ ਵੀਜ਼ੇ ਤੇ ਗਈ ਹੈ। ਮੰਗ ਮੁੰਡਾ ਵੈਸ਼ਨੂ ਹੋਵੇ, ਕੈਨੇਡਾ ਪੀਆਰ, ਸਾਢੇ ਚਾਰ ਕਿੱਲੇ ਜ਼ਮੀਨ ਹੋਵੇ ਜੀ। ਅਗਲਾ ਰਿਸ਼ਤਾ ਆਇਆ ਦੋ ਸੌ ਇਕਾਹਠ ਨੰਬਰ, ਨਾਮ ਕੌਰ, ਪਤਾ ਮੋਗਾ, ਉਮਰ ਇੱਕੀ ਚਾਰ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਹੈ ਛਿੰਬੇ, ਗੋਤ ਜੱਸਲ ਧਾਮੀ, ਪੜ੍ਹਾਈ tenth plus two, fashion designing ਦੀ ਡਿਗਰੀ, ਬਿਊਟੀ ਪਾਰਲਰ ਦਾ ਕੋਰਸ, ਭੈਣ ਇੱਕ ਮੈਰਿਡ। ਮੰਗ ਮੁੰਡੇ ਦਾ ਆਪਣਾ ਬਿਜ਼ਨਸ ਹੋਵੇ ਜਾਂ ਫਿਰ ਨੌਕਰੀ ਕਰਦਾ ਹੋਵੇ, ਪੱਚੀ ਤੋਂ ਤੀਹ ਹਜ਼ਾਰ ਰੁਪਏ ਤਨਖਾਹ ਹੋਵੇ, ਆਪਣਾ ਘਰ-ਬਾਰ ਹੋਵੇ। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰ ਤੋਂ ਸਿਰਫ ਕੁੜੀਆਂ ਦੇ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।